ਅਸੀਂ ਤਾਂ ਹੈਰਾਨ ਇਹ ਆ ਵੀ ਮੁੰਡਾ ਪੱਕਾ ਕਰਾਇਆ ਕੁੜੀ ਨੇ ਤੇ ਕੁੜੀ ਧੱਕੇ ਖਾਂਦੀ ਫਿਰਦੀ ਐ ਤੇ ਮੁੰਡੇ ਵਾਲੇ ਕਾਬੂ ਹੀ ਨਹੀਂ ਆਉਂਦੇ ਪਏ।
ਇੱਕ ਮਿੰਟ।
ਕੁੜੀ ਨੇ ਤੁਹਾਡਾ ਮੁੰਡਾ ਨਿਊਜ਼ੀਲੈਂਡ 'ਚ ਪੀਆਰ ਕਰਾਇਆ।
ਪੱਕਾ ਕੀਤਾ ਕਿ ਨਹੀਂ ਕੀਤਾ? ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਪੱਕਾ ਕਰਵਾਇਆ।
ਪੱਕਾ ਕੀਤਾ।
ਕੀਤਾ।
ਤੋਂ ਪੁੱਛ। ਪੀਆਰ ਹੁੰਦੇ ਹੀ ਕੁੜੀ ਮਾੜੀ ਹੋ ਗਈ? ਪੀਆਰ ਹੁੰਦੇ ਤੱਕ ਚੰਗੀ ਸੀ, ਫਿਰ ਉਹ
ਯਾਰ ਮਾੜੀ ਅਸੀਂ ਆਖਿਆ ਹੀ ਨਹੀਂ ਕਿਤੇ, ਦੱਸੋ ਤਾਂ ਸਹੀ।
ਫਿਰ ਤੁਸੀਂ ਕਿਉਂ ਕਹਿੰਦੇ ਕੁੜੀ ਦੇ ਵਸਾਉਣੇ ਵਾਲੇ ਲੱਛਣ?
ਪਸੰਦਾ ਕਿਉਂ ਨਹੀਂ ਪਿਆ ਉਹਨੂੰ? ਕੁੜੀ
ਜਿੰਨਾ ਚਿਰ ਮੁੰਡਾ ਪੀਆਰ ਨਹੀਂ ਸੀ, ਓਨਾ ਚਿਰ ਕੁੜੀ ਸਹੀ।
ਹਾਂ,
ਉਦੋਂ ਤੱਕ ਕੁੜੀ ਸਹੀ ਸੀ, ਪੀਆਰ ਹੁੰਦਾ ਹੀ ਉਹ ਘਰੋਂ ਨਿਕਲ ਗਿਆ।
ਉਦੋਂ ਤੱਕ ਕੁੜੀ ਸਹੀ ਸੀ, ਜਦੋਂ ਪੀਆਰ ਹੋ ਗਈ ਉਦੋਂ ਕੁੜੀ ਗਲਤ ਹੋ ਗਈ।
ਤੁਸੀਂ ਐਂ ਕਰੋ।
ਹੈ
ਕਿਹੜੀ ਕੁੜੀ ਮੁੰਡੇ ਨੂੰ ਪੈਸੇ ਖਰਚ ਕਰਕੇ ਪੱਕਾ ਕਰਾਉਂਦੀ ਹੁੰਦੀ ਆ?
ਪੱਕਾ ਕਰਾਉਂਦੀ? ਕਿਹੜੀ ਕੁੜੀ ਕਰਾਉਂਦੀ ਦੱਸੋ?
ਕਿਹੜੀ ਕੁੜੀ ਕਰਾਉਂਦੀ ਹੁੰਦੀ? ਮੈਨੂੰ ਇੱਕ ਐਗਜ਼ਾਮਪਲ ਦੱਸੋ। ਰਿਕਾਰਡਿੰਗ ਮੇਰੇ ਕੋਲ ਆਈ ਹੈ, ਤੁਹਾਡਾ ਮੁੰਡਾ ਕਿਸੇ ਗੈਂਗਸਟਰ ਦੀ ਧਮਕੀ ਦਿੰਦਾ। ਬੋਲਿਓ ਨਾ ਕੋਈ।
ਅੱਛਾ।
ਤੁਹਾਡਾ ਮੁੰਡਾ ਕਿਸੇ ਗੈਂਗਸਟਰ ਦੀ ਧਮਕੀ ਦੇ ਰਿਹਾ ਕਿਸੇ ਦੀ? ਉਹਨੂੰ ਕਹੋ ਜਿਹੜਾ ਗੈਂਗਸਟਰ ਆ ਨਾ, ਉਹ ਗੈਂਗਸਟਰ ਹੀ ਮਿਲਾ ਸਾਨੂੰ ਪਹਿਲਾਂ। ਆਪਾਂ ਪਹਿਲਾਂ ਗੈਂਗਸਟਰ ਨਿਬੜ ਲਈਏ, ਬਾਕੀ ਕੰਮ ਬਾਅਦ ਚ ਕਰਾਂਗੇ।
ਪਹਿਲਾਂ ਬਾਬਾ ਜੀ, ਤੁਸੀਂ ਹੁਣ ਇੱਕ ਤਰਫੀ ਗੱਲ ਕਰਦੇ ਹੋ, ਉਹਦੀ ਸਾਡੀ ਵੀ ਸੁਣੋਗੇ ਕਿ ਨਹੀਂ?
ਕੁੜੀ ਨੂੰ ਨਹੀਂ ਨਹੀਂ, ਤੁਹਾਡਾ ਮੁੰਡਾ ਕੁੜੀ ਨੂੰ ਗੈਂਗਸਟਰ ਦੀਆਂ ਧਮਕੀਆਂ ਦਵਾ ਰਿਹਾ ਕਿ ਨਹੀਂ ਦਵਾ ਰਿਹਾ?
ਬੰਦਿਆਂ ਕੋ ਸਿੱਧਾ ਹੋ ਜਾ, ਮੇਰਾ ਟੱਬਰ ਢਾ ਦੂੰ ਤੇਰਾ। ਤੂੰ ਜਾਣਦਾ ਨਹੀਂ ਮੈਨੂੰ। ਆਹ ਲਾਈਵ ਚੱਲਦਾ, ਦੱਸ ਦੇ, ਇਹਦਾ ਟੱਬਰ ਢਾ ਦੂੰਗਾ। ਮੈਂ ਇੱਥੋਂ ਕੁੜੀ ਨੂੰ ਤੰਗ ਕਰਨ ਲਿਆ ਇਹਨਾਂ ਨੇ। ਜਾ ਜਿੱਥੇ ਐਪਲੀਕੇਸ਼ਨ ਦੇਣੀ ਦੇ ਦੇ।
ਬਾਬਾ ਜੀ, ਅਸੀਂ ਤਾਂ ਕੀਤੀ ਨਹੀਂ।
ਠੀਕ ਹੈ ਨਾ? ਤੈਨੂੰ ਇੱਕ ਵਾਰੀ ਦੱਸਤਾ ਤੁਹਾਨੂੰ।
ਸਾਰੇ ਸ਼ਾਂਤੀ, ਸ਼ਾਂਤੀ ਬਖਸ਼ੋ ਜੀ, ਸ਼ਾਂਤੀ ਬਖਸ਼ੋ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਬੈਠੋ, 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 ਬੈਠੋ,
ਉਹ ਖੜਾ
ਬੈਠੋ।
ਛੱਡੋ,
ਕੁੜੀ ਨੇ ਤੁਹਾਡਾ ਮੁੰਡਾ ਪੱਕਾ ਕਰਿਆ ਤਾਂ ਤੁਸੀਂ ਗੱਲਾਂ ਬਣਾਉਂਦੇ ਹੋ।
ਤੁਹਾਡੇ ਮੁੰਡੇ ਦਾ ਤਲਾਕ ਹੋ ਗਿਆ ਕੁੜੀ ਨਾਲ?
ਹਲੋ।
ਹੋਇਆ ਨਹੀਂ ਹੋਇਆ? ਆ ਮੈਂ ਡਿਟੇਲ ਦੇ ਦਿੰਦਾ। ਤੁਹਾਡੇ ਮੁੰਡੇ ਨੇ ਪ੍ਰੋਫਾਈਲ ਬਣਾਈ ਮੈਟਰਮੋਨੀਅਲ ਤੇ ਕਿ ਮੈਨੂੰ ਕੁਆਰੀ ਕੁੜੀ ਚਾਹੀਦੀ ਹੈ। ਹੁਣ ਦੱਸ ਇੱਥੇ ਕੀ ਕਹੇਗਾ? ਪ੍ਰੋਫਾਈਲ ਬਣਾਈ ਤੇਰੇ ਮੁੰਡੇ ਨੇ ਨੈਟ ਤੇ ਵੀ ਮੈਨੂੰ ਕੁਆਰੀ ਕੁੜੀ ਚਾਹੀਦੀ ਹੈ। ਠੀਕ ਆ? ਆ ਲਓ, ਆ ਲਓ ਜੀ, ਆ ਪ੍ਰੋਫਾਈਲ ਆ ਮੁੰਡੇ ਦੀ। ਆ ਦੁਬਾਰਾ ਕੁਆਰੀ ਕੁੜੀ ਲੱਭਦਾ ਫਿਰਦਾ, ਦੇਖ ਲੈ। ਆ ਲੈ, ਕਰ ਗੱਲ। ਆ ਲੈ, ਆ ਲੈ, ਆ ਲੈ, ਐ ਬਣ ਜਾਂਦੀਆਂ। ਆਪਣਾ ਮੁੰਡਾ ਲਿਆ ਕੇ ਅਵਤਾਰ ਇੱਥੇ ਲੈ ਲੈ ਆਉਂਦਾ ਲਿਆ ਲੈ।
ਇੱਕ ਮਿੰਟ ਬਾਬਾ, ਇੱਕ ਮਿੰਟ, ਇੱਕ ਮਿੰਟ। ਤੁਸੀਂ ਕਹਿੰਦੇ ਹੋ ਬੰਦਾ ਆਵੇ, ਤੁਹਾਡੇ ਪੋਤੇ ਨੇ ਤੁਹਾਨੂੰ ਪਾਵਰ ਅਟਾਰਨੀ ਦਿੱਤੀ ਆ। ਮੈਂ ਕੁੜੀ ਨੂੰ ਗੋਦ ਲੈਣਾ, ਮੈਂ ਖੜਿਆ ਕੁੜੀ ਦਾ ਪਿਓ। ਚੱਲ ਚਲੋ ਕਰੋ ਮੇਰੇ ਨਾਲ ਗੱਲ। ਆ ਗਿਆ ਬੰਦਾ, ਮੈਂ ਲੈ ਲਈ ਕੁੜੀ ਗੋਦ, ਮੈਂ ਕੁੜੀ ਗੋਦ ਲੈ ਲਈ।
ਸਾਨੂੰ ਵਿਆਹ ਦਿੱਤੀ ਅਸੀਂ।
ਤੁਸੀਂ ਅਟਾਰਨੀ ਲਈ ਆ ਨਾ, ਮੈਂ ਕੁੜੀ ਗੋਦ ਲਈ ਆ। ਚਲੋ ਕਰੋ ਗੱਲ, ਕਿੱਥੇ ਨਿਬੇੜਨੀ ਆ? ਮੇਰੀ ਕੁੜੀ ਆ।
ਬਾਬਾ ਜੀ, ਕੁੜੀ ਨੂੰ ਲਾਈਵ ਲਾ ਲਓ। ਜਦੋਂ ਇੱਥੇ ਬਿਮਾਰ ਆਈ ਹੈ, ਮੈਂ ਦਵਾਈ ਦਵਾ ਕੇ ਲਿਆ। ਹੁਣ ਜਿੱਥੇ ਗਈ ਹੈ, ਇੱਕ ਮਿੰਟ ਖੜ ਜਾਓ।
ਠੀਕ ਹੈ, ਤੇ ਉਹ ਸ਼ਰਮ ਆ ਗਿਆ।
ਖੜ ਜਾਓ, ਖੜ ਜਾਓ, ਕੈਮਰਾ ਨੇੜੇ ਆਈ। ਤੁਸੀਂ ਕੁੜੀ ਨੂੰ ਦਵਾਈ ਦਵਾ ਦਿੱਤੀ ਤੇ ਇਸ ਚੀਜ਼ ਦਾ ਅਹਿਸਾਨ ਆ, ਤਾਂ ਹੀ ਤਾਂ ਕੁੜੀ ਵਸਦੀ ਨਹੀਂ ਤੁਹਾਡੇ। ਤੁਸੀਂ ਦਵਾਈ ਦਵਾਤੀ, ਉਹਦਾ ਅਹਿਸਾਨ ਦੱਸੀ ਜਾਂਦੇ ਹੋ।
ਓਹੋ ਬਾਬੇ, ਇਹ ਕਹਿੰਦਾ ਉਹ ਆਹ ਖੜਾ ਕਰਦਾ।
ਕਮਾਲ ਆ ਤੁਹਾਡੀ। ਗਲੀ 'ਚ ਕੋਈ ਕੁੱਤਾ ਬਿਮਾਰ ਹੋਵੇ, ਉਹਨੂੰ ਦਵਾਈ ਦਵਾ ਦਿੰਦੀ ਆ। ਹੱਦ ਆ ਇਹਨਾਂ ਦੀ। ਐਦਾਂ ਵਸਾਉਣੀ ਆ ਕੁੜੀ ਤੁਸੀਂ?
ਚਲੋ ਕੁੜੀ ਯੂਨੀਵਰਸਿਟੀ ਗਈ ਆ, ਮੰਨ ਗਏ ਆ।
ਐਦਾਂ ਵਸਾਉਣੀ ਤੁਸੀਂ ਕੁੜੀ? ਕਮਾਲ ਦੀਆਂ ਗੱਲਾਂ ਕਰਦੇ ਹੋ ਯਾਰ ਤੁਸੀਂ।
ਅਸੀਂ ਲਿਆਉਣੇ ਵਸਾਉਣੇ ਆ।
ਅਸੀਂ ਕੁੜੀ ਲਿਆਨੇ ਆ, ਮੈਂ ਲਿਆਨਾ ਕੁੜੀ, ਤੁਸੀਂ ਹਾਂ ਬੋਲੋ।
ਲਿਆਉਣੇ ਕੁੜੀ ਵਸਾਓਗੇ?
ਮੇਰੀ ਕੁੜੀ ਆ।
ਮੇਰੀ ਗੱਲ ਸੁਣੋ ਬਾਬਾ।
ਉਸ ਤੋਂ ਬਾਅਦ ਮੈਨੂੰ ਫੋਨ ਨਹੀਂ ਆਣਾ ਚਾਹੀਦਾ, ਮੇਰੀ ਕੁੜੀ ਤੜਫਦੀ ਰਹਿੰਦੀ ਆ। ਇਹ ਬੇਟੀ ਜਿਹੜੀ ਹੈਗੀ ਆ, ਇਹ ਪਿਛਲੇ 5 ਸਾਲ ਤੋਂ ਨਿਊਜ਼ੀਲੈਂਡ 'ਚ ਹੈਗਾ। ਲੜਕਾ ਪਰਿਵਾਰ ਜਿਹੜਾ ਹੈ ਔਰ ਲੜਕਾ ਬੱਚੀ ਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਦੇ ਕਰਕੇ ਅੱਜ ਇਹ ਪੰਚਾਇਤ ਇੱਥੇ ਕੀਤੀ ਗਈ ਸੀ, ਜਿਸ ਪੰਚਾਇਤ ਤੋਂ ਲੜਕਾ ਪਰਿਵਾਰ ਜਿਹੜਾ ਹੈਗਾ ਉਹ ਪੰਚਾਇਤ ਛੱਡ ਕੇ ਭਗੌੜਾ ਹੋ ਗਿਆ। ਕੁਝ ਅਫਸਰ ਸਾਹਿਬਾਨ ਨੇ ਜਿਨ੍ਹਾਂ ਦੀ ਪਹੁੰਚ ਦੇ ਕਰਕੇ ਇਸ ਲੜਕੀ ਦੀ ਸੁਣਵਾਈ ਨਹੀਂ ਹੋ ਰਹੀ। ਤੇ ਅਫਸਰ ਸਾਹਿਬਾਨ ਜਿਹੜੇ ਵੀ ਤੁਸੀਂ ਹੈਗੇ ਹੋ, ਤੁਹਾਨੂੰ ਪਤਾ ਕਿਹਨੂੰ ਮੈਂ ਕਿਹਾ, ਫਿਰ ਔਖੇ ਹੋਵੋਗੇ। ਇਸ ਲਈ ਇੱਕ ਬੱਚੀ ਦਾ ਘਰ ਜੇ ਵਸਦਾ, ਉਹਨੂੰ ਵਸ ਲੈਣ ਦਿਓ, ਵਿੱਚ ਆਪਣੀ ਅਫਸਰਸ਼ਾਹੀ ਨਾ ਦਿਖਾਓ।
ਕੋਈ ਨਹੀਂ, ਸਾਡਾ ਲਾਈਵ ਹੀ ਆ ਬਾਈ, ਤੂੰ ਲਾਈਵ ਕਰੋ, ਕੋਈ ਚੱਕਰ ਨਹੀਂ, ਠੀਕ ਹੈ ਨਾ? ਕੋਈ
ਕੈਮਰਾ ਆ ਜਾ, ਮੂਹਰੇ ਆ ਜਾ।
ਸਭ ਤੋਂ ਪਹਿਲਾਂ ਆਪਾਂ ਦੋ ਪਰਿਵਾਰ ਇਕੱਠੇ ਹੋਏ, ਦੋ ਪੰਚਾਇਤਾਂ ਇਕੱਠੀਆਂ ਹੋਈਆਂ ਕਹਿ ਸਕਦੇ ਹਾਂ ਆਪਾਂ। ਤੇ ਹੱਥ ਜੋੜ ਕੇ ਮੇਰੀ ਬੇਨਤੀ ਇਹ ਆ, ਆਪਾਂ ਇਸੇ ਦੁਨੀਆ 'ਚ ਇਸੇ ਸੰਸਾਰ ਤੇ ਹੀ ਰਹਿਣਾ। ਕੋਈ ਆਪਾਂ ਮਤਲਬ ਇਹ ਗੱਲ ਨਹੀਂ ਆ ਵੀ ਅੱਜ ਆਪਾਂ ਇਕੱਠੇ ਹੋਏ, ਮੁੜ ਕੇ ਕੀ ਪਤਾ ਆਪਾਂ ਮਿਲਣਾ ਕਿ ਨਹੀਂ ਮਿਲਣਾ। ਅੱਜ ਦੋ ਗਾਲਾਂ ਚਾਰ ਗਾਲਾਂ ਇੱਕ ਦੂਜੇ ਨੂੰ ਕੱਢ ਕੇ ਤਾਂ ਆਪਾਂ ਗਾਂਹ ਪਿਛਾਂਹ ਹੋ ਜਾਣਾ। ਆਪਾਂ ਕੋਈ ਵੀ ਗੱਲ ਜਿਹੜੀ ਹੈ ਨਾ, ਮਰਿਆਦਾ 'ਚ ਰਹਿ ਕੇ ਬੰਦਿਆਂ ਵਾਂਗੂ ਆਪਾਂ ਤਲਖੀ ਨਾਲ ਕਿਸੇ ਨਾਲ ਕਿਸੇ ਨੇ ਕੋਈ ਗੱਲ ਨਹੀਂ ਕਰਨੀ।
ਮਰਜ਼ਾਦਾ 'ਚ ਰੱਖਣੀ।
ਕੋਈ ਗੱਲ ਨਹੀਂ ਕਰਨੀ।
ਪਿਆਰ ਮੁਹੱਬਤ ਨਾਲ ਗੱਲ ਕਰੀਏ ਤੇ ਨਿਆਂ ਦੀ ਗੱਲ ਕਰੀਏ, ਠੀਕ ਆ? ਆਪਾਂ ਮਤਲਬ ਵੀ ਇਦਾਂ ਦਾ ਗੱਲ ਬਣਾਈਏ ਵੀ ਆਪਾਂ ਜਿਹੜੇ ਵਿਸ਼ੇ 'ਚ ਇਕੱਠੇ ਹੋਏ ਨਾ, ਉਹ ਕਿਸੇ ਬੰਨੇ ਲੱਗ ਜੇ ਗੱਲ।
ਲੱਗ ਠੀਕ ਹੈ।
ਬਸ ਇੰਨੀ ਬੇਨਤੀ ਹੈ।
ਠੀਕ ਹੈ।
ਹੁਣ ਦੱਸੋ ਤੁਹਾਡੇ ਵੱਲੋਂ ਕੀ ਹੁਕਮ ਹੈ?
ਦੱਸੋ।
ਸਾਡੇ ਦਾ ਜਨਾਬ ਬੇਨਤੀ ਹੈ।
ਹਾਂਜੀ।
ਹੁਕਮ ਨਹੀਂ, ਸਾਡੀ ਬੇਨਤੀ।
ਅੱਛਾ, ਆ ਫੜ ਲਓ ਹੱਥ 'ਚ, ਮੂੰਹ ਦੇ ਲਾਗੇ ਕਰ ਲਓ।
ਕੋਈ ਰੱਖ ਲੈ ਯਾਰ।
ਲਾ ਦੇ ਉੱਥੇ, ਕੋਈ ਆਪਾਂ ਨੂੰ ਕਿਹੜਾ।
ਲਓ ਲਓ ਲਓ, ਦੱਸੋ, ਬੋਲੋ, ਆ ਫੜ ਲਓ, ਕੀ ਬੇਨਤੀ ਤੁਹਾਡੀ?
ਇਹਨੂੰ।
ਹਾਂ, ਫੜ ਲਓ, ਮਾਈਕ ਆ ਜੀ ਇਹ ਲਾ ਦੇ ਯਾਰ। ਛੱਡ ਦੋ, ਛੱਡ ਦੋ, ਛੱਡ ਦੋ। ਚਲੋ ਹਾਂਜੀ।
ਬਾਪੂ ਜੀ ਬੋਲੋ।
ਪਹਿਲਾਂ ਉਹਨਾਂ ਕੰਨੀਓਂ ਦੱਸ ਦਿਓ ਕੀ ਹੁਕਮ ਹੈ।
ਨਹੀਂ, ਉਹਨਾਂ ਨੇ, ਮੇਰੀ ਗੱਲ ਸੁਣੋ।
ਹਾਂਜੀ।
ਕੁੜੀ ਜੀ, ਜਦੋਂ ਬੰਦਾ ਵਿਆਹੁੰਦਾ ਆ, ਤੇ ਕੀ ਕਰਨ ਨੂੰ ਵਿਆਹੁੰਦਾ ਹੁੰਦਾ?
ਹਾਂਜੀ, ਬਸਣ ਖਾਤਰ।
ਬਸਣ ਖਾਤਰ।
ਹਾਂ, ਤਾਂ ਫਿਰ ਉਹਨਾਂ ਵੱਲੋਂ ਕੀ, ਉਹ ਵਸਾਉਣਾ ਚਾਹੁੰਦੇ ਆ, ਅਸੀਂ ਵਸਾਉਣ ਆਏ ਆ। ਤੁਸੀਂ ਦੱਸੋ।
ਅਸੀਂ ਦੱਸਦੇ ਸਾਰੀ ਗੱਲ ਦੱਸਦੇ ਹਾਂ।
ਹਾਂ, ਦੱਸੋ ਫਿਰ।
ਦੱਸਦੇ ਦੱਸਦੇ।
ਰਿਸ਼ਤਾ ਹੋ ਗਿਆ।
ਤਲਖੀ ਨਾਲ ਨਹੀਂ ਗੱਲ।
ਰਿਸ਼ਤਾ ਹੋ ਗਿਆ ਬਾਬਾ ਜੀ। ਰਿਸ਼ਤੇ ਹੋਣ ਤੋਂ ਬਾਅਦ ਮੈਂ ਕਰਾਤੀ, ਮੇਰੇ ਨਾਲ ਪਾਵਰ ਆਫ ਅਟਾਰਨੀ ਕਰਾਤੀ ਮੇਰੇ।
ਉਹ ਛੱਡੋ ਤੁਸੀਂ ਉਹ ਗੱਲ, ਪਾਵਰ ਅਟਾਰਨੀ ਕੋ ਛੱਡੋ, ਜ਼ਮੀਨਾਂ ਜਮੂਨਾਂ ਨਾਲ ਜਾਣੀਆਂ, ਉਹ ਸਾਰੇ ਛੱਡੋ। ਮੁੱਕਦੀ ਗੱਲ ਵੀ ਤੁਸੀਂ ਕੁੜੀ ਰੱਖਦੇ ਆ ਜਾਂ ਕੀ ਕਰਦੇ ਆ?
ਬਾਬਾ, ਰੱਖਣ ਵਾਲੇ ਉਹਨਾਂ ਦੇ ਕੰਮ ਨਹੀਂ ਰੱਖਣੇ, ਰੱਖਣ ਨੂੰ ਅਸੀਂ ਤਾਂ ਹੱਥ ਬੰਨ੍ਹ ਕੇ ਰੱਖਦੇ ਸੀ।
ਕਿੱਦਾਂ ਰੱਖਦੇ ਤੁਸੀਂ?
ਅਸੀਂ ਰੱਖਦੇ ਸੀ ਵੀ ਬਾਬਾ ਬਸੇ ਰਸੇ ਮੌਜਾਂ ਕਰੀਏ ਅਸੀਂ ਵੀ।
ਅੱਛਾ।
ਤੇ ਗਾਲਾਂ ਨਾਲ ਤਾਂ ਨਹੀਂ ਕੁੜੀ ਬਸਦੀ ਹੁੰਦੀ ਜਨਾਬ।
ਗਾਲਾਂ ਕਿਉਂ ਕੱਢੀਆਂ ਗਈਆਂ?
ਗਾਲਾਂ ਇਹਨੂੰ ਪੁੱਛ।
ਗਾਲਾਂ ਕਿਉਂ ਕੱਢੀਆਂ ਗਈਆਂ ਦੱਸੋ।
ਪੁੱਛੋ, ਦੱਸ ਵੀ ਕੀ ਕਿਵੇਂ ਕੱਢੀਆਂ ਗਾਲਾਂ।
ਦੱਸ ਦੇ।
ਉਹ ਪਤਾ ਹੀ ਜੋ ਇਹਨਾਂ ਚੱਕਰ ਪੈ ਗਿਆ, ਮੰਨ ਲਓ ਉਸ ਤੋਂ ਪਾਵਰ ਆਫ ਅਟਾਰਨੀ ਤੋਂ ਪਿਆ, ਮੰਨ ਲਓ ਜਸਕੌਰ ਸਿੰਘ ਨਾਲ ਉਹਨੇ ਮੈਨੂੰ ਫੋਨ ਕਰਿਆ। ਮੈਂ ਜੀ ਚਲੋ ਕੋਈ ਗੱਲ ਨਹੀਂ, ਮੈਂ ਵੀ ਆਪਾਂ ਇਹਨਾਂ ਨੂੰ ਕਹਿ ਕੇ ਆਪਾਂ ਉਹ ਰੱਦ ਕਰਾ ਦਿੰਦੇ ਜੀ, ਮੰਨ ਲਓ ਜੀ ਪਾਵਰ ਆਫ ਅਟਾਰਨੀ ਦਿੱਤੀ ਸੀ ਜੀ ਨਾ, ਮੰਨ ਲਓ ਜੀ ਉਹ ਕਿਤੇ ਤੇ ਮੈਂ ਜੀ ਆਪਾਂ ਕਹਿ ਕੇ ਰੱਦ ਕਰਾ ਦਿੰਦੇ ਹਾਂ।
ਪਾਵਰ ਅਟਾਰਨੀ ਦੇਣ ਦੀ ਲੋੜ ਕੀ ਪੈ ਗਈ?
ਉਹ ਐ ਪੈ ਗਈ, ਮੰਨ ਲਓ ਕਿਤੇ ਬੱਚਾ ਤਾਂ ਬਾਹਰ ਚਲੇ ਗਿਆ, ਤੁਹਾਨੂੰ ਪਤਾ ਹੀ ਹੈ ਜੀ। ਹਾਂ, ਉਹ ਜਿਹੜੀ ਜ਼ਮੀਨ ਸੀ ਉਹ ਆ ਗਈ ਪਾਵਰ ਆਫ ਦਾਦਾ ਜੀ ਨੂੰ ਦੇ ਗਈ ਸੀ ਮੰਨ ਕੇ ਚਲੋ। ਹਾਂਜੀ ਹਾਂਜੀ।
ਮਗਰੋਂ ਕੋਈ ਮੁਆਵਜ਼ਾ ਮਿਲਦਾ ਕੋਈ ਹੋਰ ਚੀਜ਼ ਮਿਲਦੀ
ਉੱਥੋਂ ਬਸ ਉੱਥੋਂ ਸਾਰਾ ਚੱਕਰ ਪਿਆ ਜੀ। ਬਸ ਉਹ ਤੋਂ ਬਾਅਦ ਬਸ ਪਹਿਲਾਂ ਵਧੀਆ ਬੱਚੇ ਰਹਿੰਦੇ, ਬਸ ਉੱਥੋਂ ਬਾਅਦ ਚੱਕਰ ਕੀ ਜਸਕੌਰ ਦਾ ਮੇਰੇ ਕੋਲ
ਪਾਵਰ ਅਟਾਰਨੀ ਦੀ ਪਹਿਲੀ ਗੱਲ ਲੋੜ ਹੀ ਨਹੀਂ ਹੈ, ਉਹ ਕਿਹੜਾ ਜ਼ਮੀਨ ਵੇਚਣੀ ਸੀ?
ਵੇਚਣੀ ਨਹੀਂ ਬਾਬਾ ਜੀ, ਪਤਾ ਮੈਂ ਮੇਰੀ ਗੱਲ
ਹੋਰ ਜਿਹੜਾ ਕੋਈ ਕੰਮ ਕਾਰ ਹੋ ਜਾਂਦਾ ਫਿਰ ਉਹਦਾ ਹੀ ਤਾਂ ਉਹਦੀ
ਉਹਦਾ ਕੀ ਕਰੇ ਜੀ ਦੱਸੋ?
ਕੀ ਕੰਮ ਕਰਨ ਦੀ ਲਿਮਟ ਹੀ ਹੁੰਦੀ ਵੱਧ ਤੋਂ ਵੱਧ।
ਨਹੀਂ, ਮੇਰੀ ਗੱਲ ਸੁਣੋ ਜੀ, ਮੈਂ ਦੱਸਦਾ ਜੀ।
ਲਿਮਟ ਤੇ ਤਾਂ ਕੱਲੇ ਸਾਈਨ ਹੀ ਹੁੰਦੇ, ਹੋਰ ਕੀ ਡੈਡੀ ਹੈਗਾ ਮੁੰਡੇ ਦਾ, ਮੁੰਡੇ ਦਾ ਡੈਡੀ ਹੈਗਾ।
ਡੈਡੀ ਜਿਉਂਦਾ ਜੀ, ਬਿਮਾਰ ਹੈ, ਕੱਲ 3 ਦਿਨਾਂ ਤੋਂ ਲੈ।
ਹਾਂ।
ਹਾਂਜੀ।
ਤੁਹਾਡੀਆਂ ਭੈਣਾਂ ਹੈਗੀਆਂ?
ਭੈਣਾਂ ਇਹ ਤਿੰਨ ਹੈ ਜੀ, ਦੋ ਚੱਲ ਗਈ।
ਮੁੰਡੇ ਦਾ ਡੈਡੀ ਹੈਗਾ ਨਾ?
ਹਾਂਜੀ।
ਮੁੰਡੇ ਦਾ ਡੈਡੀ ਹੈਗਾ?
ਉਹ ਹੈ।
ਉਹ ਹੈਗਾ ਜੀ।
ਤੁਹਾਨੂੰ ਕੁਛ ਹੋ ਜੇ ਪਾਵਰ ਆਫ ਅਟਾਰਨੀ ਤੁਹਾਡੀ ਪੁੱਠੀ ਤੁਰ ਪਊ।
ਫੇਰ ਪੁੱਠੀ ਤੁਰ ਪਊ।
ਕਿਵੇਂ?
ਦੱਸੋ ਤੁਸੀਂ, ਦੱਸੋ।
ਕਿਵੇਂ?
ਤੁਸੀਂ ਇਹ ਕਹਿੰਦਾ ਵੀ ਉੱਧਰ ਜੇ ਤੁਹਾਨੂੰ ਕੁਛ ਹੋ ਜੇ ਫਿਰ ਤੁਸੀਂ ਕੀ ਕਰੋਗੇ?
ਕਿਹਨੂੰ?
ਤੁਸੀਂ ਗੱਲ ਸਮਝੇ।
ਨਹੀਂ ਨਹੀਂ ਜੀ ਬਾਬਾ ਜੀ,
ਪਾਵਰ ਅਟਾਰਨੀ ਤੁਹਾਨੂੰ ਦੇ ਦਿੱਤੀ।
ਦੇ ਦਿੱਤੀ।
ਠੀਕ ਹੈ ਜੀ।
ਠੀਕ ਹੈ।
ਜੇ ਤੁਹਾਨੂੰ ਕੁਝ ਹੋ ਜਾਵੇ ਤੁਹਾਡੀਆਂ ਭੈਣਾਂ ਫਿਰ ਗੱਲ ਕਿੱਧਰ ਨੂੰ ਚੱਲ ਪਈ?
ਪਾਵਰ ਆਫ ਅਟਾਰਨੀ ਇੱਕ ਆਰਜੀ ਚੀਜ਼ ਹੈ, ਪਾਵਰ ਆਫ ਅਟਾਰਨੀ ਇੱਕ ਆਰਜੀ ਚੀਜ਼ ਹੈ।
ਨਹੀਂ ਨਹੀਂ
ਕੀ ਗੱਲ ਹੋ ਗਈ ਮਗਰੋਂ ਪੱਕ ਗਈ।
ਉਹਦਾ ਪੱਕ ਗਈ ਜੀ।
ਬਾਬਾ ਜੀ,
ਹਾਂਜੀ।
ਪਾਵਰ ਆਫ ਅਟਾਰਨੀ ਤੁਹਾਡੀਆਂ ਭੈਣਾਂ ਹੱਕਦਾਰ ਹੋ ਗਏ ਜ਼ਮੀਨ ਦਾ।
ਨਹੀਂ ਮਹਾਰਾਜ, ਨਹੀਂ ਆਏ ਨਹੀਂ ਹੁੰਦਾ। ਪਾਵਰ ਅਟਾਰਨੀ ਦਾ ਮਤਲਬ ਬਾਬਾ ਜੀ ਪਤਾ ਕੀ ਹੁੰਦਾ ਹੈ? ਇੱਕ ਮਿੰਟ ਮੈਂ ਸਮਝਾਉਣਾ ਜੀ।
ਕੀ ਹੁੰਦਾ? ਕਿਹੜੀ ਪਾਵਰ ਅਟਾਰਨੀ, ਆਮ ਕਿ ਖਾਸ?
ਇਹ ਆਮ ਪਾਵਰ ਅਟਾਰਨੀ ਦੱਸਦਾ ਮੈਂ ਤੁਹਾਨੂੰ। ਉਹਦੇ 'ਚ ਪਤਾ ਕੀ ਹੁੰਦਾ?
ਉਹ ਦਿਖਾਓ ਜੀ, ਤੁਹਾਨੂੰ ਦਿਖਾਈ ਦਿੰਦੇ ਜੀ।
ਇਹ ਬੰਦਾ ਆਪਦੀ ਐਬਸੈਂਟ ਚ ਮੰਨ ਲਓ ਉਦੋਂ ਬਾਅਦ ਨਰਮੇ ਦਾ ਮੁਆਵਜ਼ਾ ਮਿਲਿਆ ਖਰਾਬੇ ਦਾ, ਗਵਰਨਮੈਂਟ ਨੇ ਚੈੱਕ ਦਿੱਤੇ।
ਅੱਛਾ।
ਬੰਦਾ ਬੈਠਾ ਹੈ ਇੱਥੋਂ 1000 2000 ਕਿਲੋਮੀਟਰ, ਉਹ ਜੇ 50,000 ਦਾ ਚੈੱਕ ਮਿਲਿਆ ਤਾਂ 50,000 ਖਾਤਰ ਬੰਦਾ ਇੱਥੇ ਆ ਨਹੀਂ ਸਕਦਾ।
ਠੀਕ ਹੈ।
ਕੱਲ ਨੂੰ ਰਿਫਾਈਨਰੀ 'ਚ ਜ਼ਮੀਨ ਅਕਵਾਇਰ ਹੁੰਦੀ ਹੈ ਜਾਂ ਕੋਈ ਗਵਰਨਮੈਂਟ ਕਰਦੀ ਹੈ, ਉਹਦੀ ਪੈਰਵਾਈ ਕਰ ਸਕਦਾ ਬੰਦਾ।
ਅੱਛਾ, ਮੇਰੀ ਇੱਕ ਮਿੰਟ, ਮੇਰੀ ਗੱਲ ਸੁਣੋ।
ਮਾਲਕੀ ਨਹੀਂ ਹੁੰਦੀ ਜੀ ਉਹਦੇ 'ਚ।
ਤੁਸੀਂ ਕਹਿੰਦੇ ਹੋ 50,000 ਦੇ ਚੈੱਕ ਬਦਲੇ ਉਹਨਾਂ ਨੇ ਜਿਹੜੀ ਆ ਪਾਵਰ ਆਫ ਅਟਾਰਨੀ ਦਾਦਾ ਜੀ ਨੂੰ ਦੇ ਦਿੱਤੀ, ਆਪਣੇ ਪਿਤਾ ਨੂੰ ਵੀ ਦੇ ਸਕਦਾ?
ਹੈ ਜੀ।
ਆਪਣੇ ਪਿਤਾ ਨੂੰ ਵੀ ਦੇ ਸਕਦਾ ਨਾ?
ਪਿਤੇ ਦੇ ਲੱਛਣ ਦੱਸਦੇ ਜੀ।
ਲੱਛਣ ਮਾੜੇ ਹੈ।
ਉਹ ਚਲੋ ਛੱਡ ਦੋ, ਓਏ ਉਹ ਵੀ ਛੱਡ ਦੋ, ਉਹ ਵੀ ਛੱਡ ਦੋ।
ਬਾਬਾ ਜੀ, ਗੱਲ ਹਾਂਜੀ।
ਪਿਤਾ ਨੂੰ ਵੀ ਛੱਡ ਦੋ, ਤੇ ਜਿਹੜੀ ਆਪਾਂ ਜਨਾਨੀ ਵਿਆਹ ਕੇ ਲਿਆਉਂਦੇ ਉਹ ਕਾਹਦੇ ਵਾਸਤੇ ਹੁੰਦੀ ਆ?
ਉਹ ਪ੍ਰਦੇਸ਼ 'ਚ ਬੈਠੀ, ਉਹ ਤਾਂ ਫਿਰ ਹਾਂ, ਬਾਹਰ ਬੈਠੀ ਹੈ ਜੀ।
ਉਹ ਵੀ ਬਾਹਰ ਬੈਠੀ ਆ।
ਬਾਬਾ ਜੀ, ਮਸਲਾ ਬਾਹਰ
ਮੈਂ ਤੁਹਾਨੂੰ ਦੱਸਦਾ, ਸੁਣ ਮੇਰੀ। ਅੱਛਾ ਦੱਸੋ।
ਮੁੰਡਾ ਵੀ ਬਾਹਰ ਹੈ,
ਮੁੰਡਾ ਬਾਹਰ ਹੈ, ਕੁੜੀ ਬਾਹਰ ਹੈ ਜੀ। ਅੱਛਾ, ਮਗਰੋਂ ਮੇਰੀ ਗੱਲ ਸੁਣੋ, ਪਿਓ ਦੇ ਲੱਛਣ ਸੁਣੋ, ਅਦਾਲਤਾਂ ਦੀਆਂ ਨਕਲਾਂ ਦੇ।
ਇਹਨਾਂ ਤੋਂ ਪੁੱਛ ਲਓ ਜੀ, ਅਦਾਲਤਾਂ 'ਚ ਇਹਨਾਂ ਨੂੰ ਪੁੱਛ ਲਓ, ਪਿੰਡ ਵਾਲਿਆਂ ਨੂੰ ਇਹਨਾਂ ਤੋਂ ਪੁੱਛ ਲਓ ਆਪ ਦੀ ਬਾਬਾ ਜੀ।
ਮਾਂ ਅਨਪੜ੍ਹ ਸਿੱਧੀ।
ਪਾਵਰ ਅਟਾਰਨੀ ਤੋਂ ਕੀ ਗੱਲ ਹੋਈ?
ਪਾਵਰ ਅਟਾਰਨੀ ਤੋਂ ਕਹਿੰਦਾ ਹਾਂ ਹਾਂ ਪਿਓ, ਤੁਸੀਂ ਦਾਦੇ ਨੂੰ ਪਾਵਰ ਅਟਾਰਨੀ ਕਿਉਂ ਦਿੱਤੀ ਜੀ?
ਅੱਛਾ।
ਬਾਬਾ ਜੀ, ਤੁਹਾਡਾ ਬੇਟਾ ਹੈ, ਤੁਸੀਂ ਤੁਹਾਡਾ ਬੇਟਾ ਬਾਹਰ ਵਗ ਜੇ, ਤੁਹਾਨੂੰ ਪਾਵਰ ਅਟਾਰਨੀ ਦੇ ਕੇ ਜੇ ਪਿਤਾ ਜੀ ਮੇਰੀ ਬਾਤ ਮੇਰੇ ਬਾਤ ਤੁਸੀਂ ਇਹ ਜ਼ਮੀਨ ਦੀ ਪੈਰਵਾਈ ਕਰਿਓ, ਕੋਈ ਮੰਨ ਲਓ ਫਸਲ ਮਰਦੀ ਹੈ, ਗੜੇ ਪੈਂਦੇ ਹੈ, ਕੋਰਾ ਪੈਂਦਾ, ਕੁਝ ਵੀ ਹੁੰਦਾ ਹੈ, ਤੁਸੀਂ ਬੱਚੇ ਨੂੰ ਥੋੜ੍ਹਾ ਹੀ ਸੱਦੋਗੇ ਜੀ ਆਪਣੀ ਇੰਨੀ ਖਾਤਰ। 2 ਲੱਖ ਟਿਕਟ ਦਾ ਲੱਗਦਾ ਹੈ। ਅੱਛਾ, ਉਹਦੇ 'ਚ ਬਾਬਾ ਜੀ ਪਾਵਰ ਅਟਾਰਨੀ ਤੁਸੀਂ ਆਪਾਂ ਅਦਾਲਤ 'ਚ ਚੱਲੋ, ਤਲਵੰਡੀ ਤੋਂ ਕਿੱਥੋਂ ਬਿਲੋਂਗ ਕਰਦੇ, ਤਲਵੰਡੀ ਤੋਂ ਇੱਥੋਂ ਆਪਾਂ ਚੱਲਦੇ ਹਾਂ, ਵਕੀਲ ਨੂੰ ਪੁੱਛੋ ਵੀ ਇਹ ਗੈਰ ਕਾਨੂੰਨੀ ਹੈ ਕਿ ਕਾਨੂੰਨ ਦੀ ਗੱਲ ਹੈ।
ਮੈਂ 45 ਪਰਚੇ ਭੁਗਤੇ।
ਅੱਛਾ ਜੀ।
ਮੈਨੂੰ ਵਕੀਲ ਵਕੂਲਾਂ ਦੱਸੋ।
ਅੱਛਾ।
ਠੀਕ ਹੈ ਨਾ?
ਤੁਸੀਂ
ਮੈਂ ਮੈਂ ਸਾਡੀ ਤੇ ਕਚਹਿਰੀ ਮਾਂ ਹੈਗੀ ਆ।
ਮਾਂ ਨੂੰ ਦੇ ਦੋ।
ਮਾਂ ਜਮਾ
ਮਾਂ ਸਿੱਧੀ ਆ, ਪਿਓ ਸ਼ਰਾਬੀ ਆ।
ਉਹ ਸ਼ਰਾਬੀ ਆ। ਦੋ ਹੀ ਗੱਲਾਂ ਕਹਿੰਦੇ।
ਮੁੰਡਾ ਵਿਆਹੁਣਾ ਕਾਹਦੇ ਵਿਆਹ ਕਿਉਂ ਫਿਰ?
ਇਹ ਮੁੰਡਾ ਵਿਆਹ
ਮਾਂ ਸਿੱਧਰੀ ਆ, ਪਿਓ ਸ਼ਰਾਬੀ। ਇੱਕ ਮਿੰਟ ਮੁੰਡਾ ਵਿਆਹ ਕਾਹਦੇ ਫਿਰ ਤੁਸੀਂ?
ਹਾਂ, ਫਿਰ
ਮੁੰਡਾ ਹੀਰਾ।
ਧੋਖਾ ਕੀਤਾ, ਹੀਰਾ ਕਾਹਦਾ ਫਿਰ ਮੁੰਡਾ?
ਤੁਸੀਂ ਕੀ ਲੱਗਦੇ ਹੋ ਜੀ ਮੁੰਡੇ ਦੇ?
ਨਹੀਂ, ਮੁੰਡੇ ਦਾ ਮੈਂ ਤਾਇਆ ਹੈਗਾ।
ਤੁਸੀਂ ਮੁੰਡੇ ਹੈਂ?
ਹਾਂਜੀ।
ਇੱਕ ਮਿੰਟ, ਇੱਕ ਮਿੰਟ,
ਟੈਨਸ਼ਨ ਨਹੀਂ ਲੈਂਦੇ, ਟੈਨਸ਼ਨ ਨਹੀਂ ਲੈਂਦੇ। ਸੁਣੋ, ਸੁਣੋ, ਪਹਿਲਾਂ ਸੁਣੋ।
ਵੀਰੇ, ਇੱਕ ਮਿੰਟ।
ਤੁਸੀਂ ਬਾਬਾ ਜੀ ਪਹਿਲਾਂ ਬੋਲੇ ਸੀਗੇ ਗੱਲ।
ਇੱਕ ਗੱਲ ਦੱਸੋ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸ਼ਾਂਤੀ, ਸ਼ਾਂਤੀ ਰੱਖੋ। ਇੱਕ ਗੱਲ ਦੱਸੋ।
ਹਾਂਜੀ।
ਤੁਹਾਡਾ ਮੁੰਡਾ ਕੁੜੀ ਨੂੰ ਉੱਥੇ ਨਿਊਜ਼ੀਲੈਂਡ ਕੱਲੀ ਛੱਡ ਕੇ ਕਾਰ ਚੱਕ ਕੇ ਘਰੋਂ ਗਿਆ?
ਗਿਆ ਕਿ ਨਹੀਂ ਗਿਆ?
ਐਂ ਕਰੋ, ਗੁਰੂ ਘਰ ਆ ਚੱਲੀਏ, ਗੁਰੂ ਗ੍ਰੰਥ ਸਾਹਿਬ ਮੂਹਰੇ।
ਅਸੀਂ ਕਿਸ਼ਤਾਂ ਭਰੀਆਂ ਕਿ ਨਹੀਂ ਭਰੀਆਂ?
ਬਾਬਾ ਜੀ, ਬਾਬਾ ਜੀ, ਗੱਲ ਸੁਣੋ।
ਫੋਨ ਕਰਕੇ ਕੱਢਿਆ
ਮੇਰੇ ਕੋਲ ਗੱਲ ਸੁਣੋ।
ਕੁੜੀ ਨੇ ਤੁਹਾਡਾ ਮੁੰਡਾ ਨਿਊਜ਼ੀਲੈਂਡ 'ਚ ਪੀਆਰ ਕਰਾਇਆ?
ਪੱਕਾ ਕੀਤਾ ਕਿ ਨਹੀਂ ਕੀਤਾ? ਪਹਿਲਾਂ ਇਹ ਗੱਲ ਦਾ ਜਵਾਬ ਦਿਓ।
ਪੱਕਾ ਕੀਤਾ।
ਕੀਤਾ?
ਕੁੜੀ ਦੇ, ਇੱਕ ਮਿੰਟ ਬਾਬਾ ਜੀ, ਕੁੜੀ ਦੇ ਭਰਾ ਨੇ ਪੈਸਾ ਖਰਚ ਕੀਤਾ, 35 ਲੱਖ ਰੁਪਇਆ ਪਾਇਆ ਖਾਤਿਆਂ 'ਚ, ਡਿਟੇਲਾਂ ਹੈਗੀਆਂ ਨਾ?
ਤੁਹਾਡੇ ਖਾਤੇ
ਮੈਂ ਕਹਿਣਾ ਜੀ, ਤੂੰ ਸਬੂਤ ਦੇ।
ਕਿਹੜਾ ਉਹ ਸਬੂਤ ਹੈਗੇ ਨੇ, ਸਬੂਤ ਹੈਗੇ ਨੇ। ਕਿਹੜਾ ਮੁੰਡਾ, ਕਿਹੜੀ ਕੁੜੀ ਮੁੰਡੇ ਨੂੰ ਪੈਸੇ ਖਰਚ ਕਰਕੇ ਪੱਕਾ ਕਰਾਉਂਦੀ ਹੁੰਦੀ ਆ?
ਕਿਹੜੀ ਕੁੜੀ ਕਰਾਉਂਦੀ?
ਕਿਹੜੀ ਕੁੜੀ ਕਰਾਉਂਦੀ ਹੁੰਦੀ? ਮੈਨੂੰ ਇੱਕ ਐਗਜ਼ਾਮਪਲ ਦੱਸੋ। ਇੱਥੇ ਤਾਂ ਅਸੀਂ ਕੇਸ ਲੜਦੇ ਆ, ਇੱਥੇ ਅਸੀਂ ਜਾਂਦੇ ਆ, ਇਹ ਪਹਿਲਾ ਕੇਸ ਆ ਜਿੱਥੇ ਅਸੀਂ, ਸੁਣੋ, ਬੇਨਤੀ ਸੁਣੋ, ਬੇਨਤੀ ਸੁਣੋ, ਤੁਹਾਡੀਆਂ ਗੱਲਾਂ ਮੈਂ ਸੁਣ ਲਈਆਂ, ਬੇਨਤੀ ਸੁਣੋ, ਬੇਨਤੀ ਸੁਣੋ, ਤੁਹਾਡੀਆਂ ਗੱਲਾਂ ਮੈਂ ਸੁਣ ਲਈਆਂ। ਅਸੀਂ ਜਦੋਂ ਜਾਂਦੇ ਆ ਨਾ, ਅਸੀਂ ਜਾਂਦੇ ਹੁੰਨੇ ਆ ਵੀ ਕੁੜੀ ਭੱਜ ਗਈ ਆ ਜੀ, ਕੁੜੀ ਨੂੰ ਮੁੰਡੇ ਵਾਲੇ ਨੇ ਪੱਕਾ ਕਰਾਇਆ, ਕੁੜੀ ਨੇ ਮੁੰਡਾ ਬੁਲਾਇਆ ਨਹੀਂ। ਅਸੀਂ ਤਾਂ ਉਹਨਾਂ ਕੇਸਾਂ 'ਚ ਜਾਂਦੇ ਹਾਂ। ਅਸੀਂ ਤਾਂ ਹੈਰਾਨ ਇਹ ਆ ਵੀ ਮੁੰਡਾ ਪੱਕਾ ਕਰਾਇਆ ਕੁੜੀ ਨੇ ਤੇ ਕੁੜੀ ਧੱਕੇ ਖਾਂਦੀ ਫਿਰਦੀ ਆ ਤੇ ਮੁੰਡੇ ਵਾਲੇ ਕਾਬੂ ਹੀ ਨਹੀਂ ਆਉਂਦੇ ਪਏ।
ਇੱਕ ਮਿੰਟ ਜੀ, ਹੁਣ ਮੇਰੀ ਗੱਲ ਦਾ ਜਵਾਬ ਦਿਓ ਤੁਸੀਂ। ਕੁੜੀ ਮੁੰਡਾ ਵਧੀਆ ਵਸਦੇ ਸੀ। ਕੁੜੀ ਦੇ ਪਿਓ ਨੇ ਇੱਥੋਂ ਫੋਨ ਕਰਕੇ ਵੀ ਘਰੋਂ ਨਿਕਲ ਜਾ ਭਾਈ।
ਗਾਲਾਂ ਕੱਢੀਆਂ ਨਾਲ।
ਕੁੜੀ ਦੇ ਪਿਓ ਨੇ, ਕੁੜੀ ਦਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਕੁੜੀ ਦਾ ਪਿਓ ਨੇ, ਤੁਸੀਂ ਤੁਹਾਡੇ ਮੁਤਾਬਕ ਕੁੜੀ ਦਾ ਪਿਓ ਕਿੱਥੇ ਹੈ ਇਸ ਟਾਈਮ?
ਮੁੰਡੇ ਨੂੰ ਇਹ ਇੰਡੀਆ ਹੋ ਜੀ, ਕਿੱਥੇ?
ਕਿੱਥੇ ਹੈਗਾ ਤੁਹਾਡੇ ਹਿਸਾਬ ਨਾਲ? ਕਿੱਥੇ ਆ ਤੁਹਾਡੇ ਹਿਸਾਬ ਨਾਲ? ਕਿੱਥੇ ਆ?
ਸਾਨੂੰ ਨਹੀਂ ਪਤਾ ਕਿੱਥੇ ਆ।
ਤੁਹਾਨੂੰ ਨਹੀਂ ਪਤਾ? ਮੈਂ ਦੱਸਦਾ, ਗੁਰਦੁਆਰਿਆਂ 'ਚ ਰਹਿ ਰਿਹਾ, ਮਕਾਨ ਵੇਚ ਕੇ ਤੁਹਾਡੇ ਪੈਸੇ ਭਰ ਕੇ ਗੁਰਦੁਆਰਿਆਂ 'ਚ ਰਹਿ ਰਿਹਾ।
ਮਕਾਨ ਵੇਚ ਕੇ?
5 ਕਿੱਲੇ ਜ਼ਮੀਨ ਵੇਚ ਕੇ ਤੁਹਾਡਾ ਦਿੱਤੇ ਕਿ ਨਹੀਂ ਦਿੱਤੇ?
ਸਾਨੂੰ ਪੈਸੇ ਦਿੱਤੇ? ਆਪਾਂ
ਨਹੀਂ ਦਿੱਤੇ ਜੀ।
ਦਿੱਤੇ ਨਹੀਂ ਦਿੱਤੇ?
ਮੈਂ
ਤੁਹਾਡਾ ਮੁੰਡਾ ਪੱਕਾ ਨਹੀਂ ਕਰਾਇਆ।
ਫਿਰ ਤੁਹਾਡਾ ਮੁੰਡਾ ਪੱਕਾ ਕਿੱਦਾਂ ਹੋ ਗਿਆ?
ਬਾਬਾ ਜੀ, 5 ਲੱਖ।
ਦੂਜੀ ਗੱਲ, ਇੱਕ ਮਿੰਟ ਸੁਣੋ, ਤੁਸੀਂ ਵਿਆਹ ਕੇ ਲਿਆਏ ਆ ਸਰਦਾਰ ਜੀ?
ਵਿਆਹ ਕੇ, ਵਿਆਹ ਕੇ, ਵਿਆਹ ਕੇ।
ਕੁੜੀ ਨਿਕਲ ਗਈ, ਨਹੀਂ ਆਈ?
ਨਹੀਂ ਆਈ ਜੀ।
ਤੁਸੀਂ ਖਰਚਾ ਕਰਨਾ ਸੀ।
ਕਰਨਾ। ਫਿਰ ਬਾਬਾ ਜੀ, ਇੱਕ ਗੱਲ, ਮੇਰੀ ਬੇਨਤੀ ਸੁਣ ਹਾਂ।
ਬਾਬਾ ਜੀ, ਸੁਣ ਲਓ ਮੇਰੀ ਗੱਲ। 2 ਕਰੋੜ ਚ ਪੀਆਰ ਨਹੀਂ ਮਿਲਦੀ ਨਿਊਜ਼ੀਲੈਂਡ ਦੀ।
ਮੁੰਡਾ ਵੀ ਪਲੱਸ
ਠੀਕ ਹੈ ਨਾ? ਤੁਹਾਡਾ ਮੁੰਡਾ ਪਹਿਲਾਂ ਤੁਸੀਂ ਕਿਹਾ ਵੀ ਬੀਏ ਪੜ੍ਹਿਆ।
ਸਾਰੀ ਗੱਲ ਹੋਈ ਹੈ, ਸਾਰੀ ਗੱਲ ਹੋਈ ਹੈ ਜੀ। ਆ ਵਿਚੋਲੇ ਨੂੰ ਪੁੱਛਣਾ, ਸਾਰੀ ਗੱਲ ਹੋਈ ਹੈ।
ਪਾਸ ਨਿਕਲਿਆ ਕਿ ਨਹੀਂ?
ਇੱਕ ਮਿੰਟ, ਇੱਕ ਮਿੰਟ, ਸ਼ਾਂਤੀ ਰੱਖਿਓ।
ਤੁਸੀਂ ਗੱਲ ਸੁਣੋ।
ਆ ਜਿਹੜਾ ਇੱਕ ਗੱਲ, ਇੱਕ ਰਿਕਾਰਡਿੰਗ ਮੇਰੇ ਕੋਲ ਆਈ ਹੈ, ਤੁਹਾਡਾ ਮੁੰਡਾ ਕਿਸੇ ਗੈਂਗਸਟਰ ਦੀ ਧਮਕੀ ਦਿੰਦਾ, ਬੋਲਿਓ ਨਾ ਕੋਈ। ਤੁਹਾਡਾ ਮੁੰਡਾ ਕਿਸੇ ਗੈਂਗਸਟਰ ਦੀ ਧਮਕੀ ਦੇ ਰਿਹਾ ਕਿਸੇ ਦੀ?
ਇਹਨਾਂ ਦਾ ਬੇਟਾ ਆ।
ਇੱਕ ਮਿੰਟ, ਮੈਨੂੰ ਇੱਕ ਮਿੰਟ, ਉਹਨੂੰ ਕਹੋ ਜਿਹੜਾ ਗੈਂਗਸਟਰ ਆ ਨਾ, ਉਹ ਗੈਂਗਸਟਰ ਹੀ ਮਿਲਾ ਸਾਨੂੰ ਪਹਿਲਾਂ। ਆਪਾਂ ਪਹਿਲਾਂ ਗੈਂਗਸਟਰ ਨਿਬੜ ਲਈਏ, ਬਾਕੀ ਕੰਮ ਬਾਅਦ ਚ ਕਰਾਂਗੇ।
ਬਾਬਾ ਜੀ, ਗੱਲ ਸੁਣੋ, ਤੁਸੀਂ ਹੁਣ ਇੱਕ ਤਰਫੀ ਗੱਲ ਕਰਦੇ।
ਕੁੜੀ ਨੂੰ ਗੈਂਗਸਟਰ, ਨਹੀਂ ਨਹੀਂ, ਤੁਹਾਡਾ ਮੁੰਡਾ ਕੁੜੀ ਨੂੰ ਗੈਂਗਸਟਰ ਦੀਆਂ ਧਮਕੀਆਂ ਦਵਾ ਰਿਹਾ ਕਿ ਨਹੀਂ ਦਵਾ ਰਿਹਾ?
ਨਹੀਂ ਦਵਾਉਣੀਆਂ ਜੀ।
ਮੇਰੇ ਕੋਲ ਰਿਕਾਰਡਿੰਗ ਆ।
ਰਿਕਾਰਡਿੰਗ ਸੁਣਾ ਦਈਏ?
ਰਿਕਾਰਡਿੰਗ ਆ ਮੇਰੇ ਕੋਲ।
ਠੀਕ ਆ, ਮੈਂ ਰਿਕਾਰਡਿੰਗ ਸੁਣ ਕੇ ਆਇਆ।
ਸੁਣੋ ਫਿਰ, ਸਾਡੇ ਕੋਲ ਵੀ ਰਿਕਾਰਡ।
ਸਾਡੇ ਕੋਲ ਵੀ ਰਿਕਾਰਡ ਹੈ ਬਾਬਾ ਜੀ, ਸਾਡੇ ਕੋਲ ਵੀ, ਅਸੀਂ ਵੀ ਸੁਣਾਵਾਂਗੇ।
ਜਿਹੜੀ ਤੁਸੀਂ ਕਹਿੰਦੇ 35 ਲੱਖ ਦਿੱਤਾ, 5 ਕਿੱਲੇ ਜ਼ਮੀਨ ਆ, ਆਓ ਗੁਰੂ ਸਾਹਿਬ ਬੈਠੇ, ਆਓ ਚੱਲ ਗਏ ਪੈਨੇ ਸਹੁੰ ਪਾਉਣੇ ਆਪਾਂ ਸਾਰਾ ਫਣਾ ਕਰ।
ਤੁਹਾਡਾ ਮੁੰਡਾ ਪੀਆਰ ਕਰਾਇਆ ਕੁੜੀ ਨੇ?
ਕਰਾਇਆ।
ਕਰਾਇਆ ਨਾ?
ਕਰਾਇਆ ਜਨਾਬ ਅਸੀਂ।
ਕਿਹੜੀ ਕਰਾਂਦੀ ਹੁੰਦੀ ਆ?
ਉਹ ਭਾਈ ਸਾਹਿਬ, ਗੱਲ ਸੁਣ, ਅਸੀਂ ਪੈਸੇ ਲਾਏ ਐ, 38 ਲੱਖ ਰੁਪਇਆ ਲਾ ਕੇ ਕੁੜੀ ਬਾਬਾ ਜੀ, ਅਸੀਂ
ਇੱਥੇ ਰੁਪਈਆ ਲਾ ਕੇ PR ਨਹੀਂ ਹੁੰਦੇ ਮੁੰਡੇ।
ਤੇ ਨਾਲੇ ਫਿਰ ਗੱਲ ਬਾਬਾ ਜੀ, ਮੇਰੀ ਗੱਲ
ਕੁੜੀ ਧੰਨ ਧੰਨ ਕੁੜੀ ਜਿਹੜਾ ਤੁਹਾਡਾ ਮੁੰਡਾ ਪੀਆਰ ਕਰਵਾਈ ਜਾਂਦੀ ਆ।
ਲਿਖਤ ਲਿਖਾਈਆ ਹੋਇਆ, ਉਹ ਕਿੱਥੇ ਜਾਣਾ?
ਅੱਛਾ, ਲਿਖਤ ਕਰੀ ਹੈ।
ਇੱਕ ਗੱਲ ਦੱਸੋ ਤੁਸੀਂ ਵੀ ਜਿੰਨਾ ਚਿਰ ਮੁੰਡਾ ਪੀਆਰ ਨਹੀਂ ਸੀ, ਉਹਨਾਂ ਚਿਰ ਕੁੜੀ ਸਹੀ
ਹਾਂ। ਹਾਂ।
ਉਦੋਂ ਬਸ ਉਦੋਂ ਤੱਕ ਕੁੜੀ ਸਹੀ ਸੀ, ਪੀਆਰ ਹੁੰਦਾ ਹੀ ਉਹ ਘਰੋਂ ਨਿਕਲ ਗਿਆ।
ਹੋ ਗਈ, ਉਦੋਂ ਕੁੜੀ ਗਲਤ ਹੋ ਗਈ।
ਤੁਸੀਂ ਐਂ ਕਰੋ, ਇੱਕ ਮਿੰਟ।
ਹੈਂ? ਉਦੋਂ ਕੁੜੀ ਮਾੜੀ ਹੋ
ਬਾਬਾ ਜੀ, ਸਾਡੀ ਤੁਸੀਂ ਗੱਲ ਹੀ ਨਹੀਂ ਸੁਣਦੇ।
ਤੁਸੀਂ ਸਾਡੀ ਗੱਲ ਤਾਂ ਸੁਣੋ।
ਇਹਦਾ ਮਤਲਬ ਤੁਹਾਡੀ ਲਿਖਤ ਆ ਸਾਡੇ ਕੋਲ, ਤੁਸੀਂ ਆਰਟੀਆਈ ਪਾਈ ਆ, ਤੁਸੀਂ ਇਹ ਗੱਲ ਕਹੀ ਵੀ ਅਸੀਂ ਮੁੰਡੇ ਨੂੰ ਪੀਆਰ ਕਰਾਉਣੀ ਸੀ ਤਾਂ ਰਿਸ਼ਤਾ ਲਿਆ।
ਲਿਆ।
ਬਿਲਕੁਲ ਝੂਠਾ, ਬਿਲਕੁਲ ਝੂਠਾ। ਇਹ ਤੋਂ ਪੁੱਛ, ਇਹ ਤੋਂ ਪੁੱਛ।
ਪੀਆਰ ਹੁੰਦਾ ਹੀ ਕੁੜੀ ਮਾੜੀ ਹੋ ਗਈ? ਪੀਆਰ ਹੁੰਦੇ
ਯਾਰ ਮਾੜੀ ਅਸੀਂ ਆਖਿਆ ਹੀ ਨਹੀਂ ਕਿਤੇ, ਦੱਸੋ ਤਾਂ ਸਹੀ।
ਫੇਰ ਉਹ ਪਸੰਦਾ ਕਿਉਂ ਨਹੀਂ ਪਿਆ ਉਹਨੂੰ?
ਕੁੜੀ ਦੇ ਵਸਾਉਣੇ ਵਾਲੇ
ਕੁੜੀ ਬਾਬਾ ਜੀ, ਬਾਬਾ ਜੀ ਗੱਲ, ਬਾਬਾ ਜੀ ਗੱਲ।
ਹੁਣੇ ਹੀ ਗਿਆ ਇਹਨਾਂ ਨੇ, ਆਹ ਹੁਣੇ ਹੀ ਗਿਆ।
ਮੇਰੇ ਜਸਕੌਰ ਮੇਰੀ ਮਾਸੀ ਦਾ ਪੁੱਤ ਆ।
ਠੀਕ ਹੈ।
ਉਹ ਸਾਡੀ ਮੇਰੀ ਭਤੀਜੀ ਆ।
ਠੀਕ ਹੈ।
ਭੈਣਾਂ, ਇਹਦਾ ਮਤਲਬ ਥੋੜੀ ਆ ਵੀ ਲੱਛਣ ਮਾੜੇ ਤੇ
ਬਾਬਿਆਂ
ਕੀ ਮਾੜੇ? ਸਾਬਤ ਕਰੋ, ਕੁੜੀ ਦੀ ਗੱਲ ਦੀ ਸਾਬਤ ਕਰੋ।
ਕਰੋ ਇਹ ਗੱਲ ਵੀ ਤੁਸੀਂ ਲੱਛਣ ਮਾੜੇ ਆ।
ਉਹਨਾਂ ਅਸੀਂ ਵੀ ਬਹੁਤ ਵਾਰ ਬੰਦੇ ਆ ਉਹਦੇ ਪਿੰਡ।
ਕੁੜੀ ਨੇ, ਜਸਕੌਰ ਨੇ ਕਿਹਾ ਕੁੜੀ ਨੂੰ ਵੀ ਪਾਸੇ ਛੱਡ ਜਾ, ਕੋਈ ਛੱਡ ਦੇ ਇਹਨਾਂ ਨੂੰ।
ਹਾਂ।
ਹਾਂ।
ਜੇ ਨਹੀਂ ਕਿਹਾ, ਅਸੀਂ ਗੁਰੂ ਚੋਂ ਇੱਥੇ ਬੈਠੇ।
ਕਿਹਾ ਹੋਊ ਕਿਸੇ ਗੱਲ ਤੋਂ ਕਿਹਾ ਹੋਊ ਜੇ
ਗੱਲ ਦਾ ਜਸਕੌਰ, ਗੱਲ ਦਾ ਜਨਾਬ ਜਸਕੌਰ ਨੂੰ ਪੁੱਛੋ।
ਹਾਂ, ਉਹਨੂੰ ਪੁੱਛੋ ਕਿਉਂ।
ਤੁਸੀਂ ਫੇਰ ਇਹ ਗੱਲ ਦੱਸੋ ਜੀ, ਜਦੋਂ ਮੁੰਡਾ ਉੱਥੇ ਗਿਆ, ਪਹਿਲਾਂ ਉਹਦੇ ਪੇਪਰ ਰਿਜੈਕਟ ਹੋਏ?
ਹੋਏ ਪਹਿਲਾਂ।
ਪਹਿਲਾਂ ਪੇਪਰ ਰਿਜੈਕਟ ਹੋਏ?
ਹੋਏ ਕਿ ਨਹੀਂ ਹੋਏ?
ਜਾਣ ਤੋਂ ਪਹਿਲਾਂ ਹੋਏ ਹੋਣਗੇ।
ਜਾਣ ਤੋਂ ਪਹਿਲਾਂ ਰਿਜੈਕਟ ਹੋਏ ਕਿ ਨਹੀਂ ਹੋਏ?
ਕਿਹੜੇ?
ਹਾਂ, ਮੈਂ ਤੁਹਾਨੂੰ ਫੇਰ ਗੱਲ ਕਰਦੇ ਬੈਠੇ ਪੰਚਾਇਤ ਚ ਬੈਠੇ।
ਹੋਏ ਆ ਉਹ?
ਕੁੜੀਆਂ ਤਾਂ ਬਾਪੂ ਜੀ ਦੇਖੋ, ਤੁਸੀਂ ਬਜ਼ੁਰਗ ਹੋ। ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ, ਸ਼ਾਂਤੀ ਦਿਓ।
ਕਿੱਥੇ?
ਬਾਪੂ ਜੀ, ਤੁਸੀਂ ਬਜ਼ੁਰਗ ਹੋ, ਇੱਕ ਗੱਲ ਦੱਸੋ, ਇੱਕ ਮਿੰਟ ਬਾਬਾ।
ਬਾਬਾ ਜੀ, ਕੁੜੀ ਸਾਨੂੰ ਮੁੰਡੇ ਨੂੰ ਲੈਣ ਨਹੀਂ ਆਈ।
ਨਹੀਂ ਨਹੀਂ।
ਹਾਂ।
ਇੱਕ ਤਾਂ ਟੂਰਿਸਟ ਵੀਜ਼ੇ ਤੇ ਨਾ ਗਿਆ ਹੋਊਗਾ ਨਾ ਮੁੰਡਾ?
ਹੈਂ?
ਟੂਰਿਸਟ ਵੀਜ਼ੇ ਤੇ ਨਾ ਗਿਆ ਹੋਊ ਪਹਿਲਾਂ ਕੋਈ ਇੱਕ ਰਾਤ ਦੋ ਚਾਰ?
ਨਹੀਂ ਯਾਰ, ਨਹੀਂ ਨਹੀਂ, ਕੁੜੀ ਨੇ ਬੁਲਾਇਆ ਉੱਥੇ ਯਾਰ, ਕੁੜੀ ਕੇ ਅਸੀਂ ਮੈਂ ਤਾਂ ਗੁਰੂ ਘਰ 'ਚ ਬੈਠ ਕੇ ਭਾਈ ਸਾਹਿਬ ਇੱਕ ਝੂਠ ਇੱਕ ਵੀ ਨਹੀਂ ਮਾਰਦੇ ਅਸੀਂ।
ਨਾ ਝੂਠ ਮਾਰ ਕੇ।
ਜਿੱਦਣ ਕੁੜੀ ਤੁਹਾਡੇ ਘਰੇ ਬਿਮਾਰ ਹੋਈ ਆ, ਤੁਸੀਂ ਇਹ ਗੱਲ ਕਹਿ ਰਹੇ ਆ, ਅਸੀਂ ਪਿੰਡ ਦੇ ਲੰਬੜਦਾਰ ਹੁੰਨੇ ਆ, ਅੱਜ ਨੀਵੀਂ ਜਾਤ ਵਾਲੇ ਇਹਨਾਂ ਨੂੰ ਜੱਫੀ ਨਹੀਂ ਪਾਉਣੀ।
ਝੂਠ ਨਹੀਂ ਮਾਰਦੇ। ਹਾਂ।
ਹੇ ਮਹਾਰਾਜ, ਹੇ ਮਹਾਰਾਜ, ਮਹਾਰਾਜ, ਗੁਰੂ ਗ੍ਰੰਥ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਅਸੀਂ, ਗੁਰੂ ਗ੍ਰੰਥ ਸਾਹਿਬ ਨੂੰ।
ਸਾਡੇ ਘਰੇ ਕੰਮ ਕਰਦੀ ਆ ਕੁੜੀ ਨੂੰ ਜੱਫੀ ਨਹੀਂ ਪਾਉਣੀ, ਅਸੀਂ
ਗੁਰੂ ਇੱਕ ਝੂਠ ਨਹੀਂ ਮਾਰਦੇ, ਇੱਕ ਝੂਠ ਨਹੀਂ ਮਾਰਦੇ, ਇੱਕ ਵੀ। ਮੈਂ ਬਾਬਾ ਜੀ ਗੱਲ ਸੁਣ ਮੇਰੀ।
ਫਿਰ ਕਿਹੜਾ ਬੰਦਾ ਕਹਿੰਦਾ ਆਪਣੇ ਭਤੀਜੇ ਨੂੰ ਵੀ ਆਪਣੀ ਜਿਹੜੀ ਤੇਰੀ ਘਰ ਵਾਲੀ ਉਹਦੀ ਅੱਗਿਓਂ ਪਿੱਛੋਂ ਫੋਟੋਆਂ ਭੇਜ?
ਅੱਛਾ, ਐਂ ਕਰੋ।
ਕਿਹੜਾ ਕਹਿੰਦਾ?
ਇੱਕ ਮਿੰਟ, ਇੱਕ ਮਿੰਟ।
ਕਿਹਦੇ? ਬਾਬਾ ਜੀ, ਨਹੀਂ ਕਿਹਾ, ਨਹੀਂ ਕਿਹਾ।
ਬਾਬਾ ਜੀ, ਗੱਲ ਸੁਣ ਕੇ
ਨਹੀਂ ਕਿਹਾ।
ਬਾਬਾ ਜੀ, ਮੇਰੀ ਗੱਲ ਅਸੀਂ ਸੁਣ ਕੇ ਨਹੀਂ ਆਏ।
ਆਪਾਂ ਗ੍ਰੰਥ ਸਾਹਿਬ ਮੂਹਰੇ
ਮੇਰੀ ਗੱਲ ਸੁਣੋ।
ਬਾਈ ਜੀ, ਇੱਕ ਹੋ ਜਾ, ਗ੍ਰੰਥ ਸਾਹਿਬ ਚੱਕ ਜਾ ਕੇ।
ਸੁਣ ਲੈ ਮੇਰੀ ਗੱਲ।
ਆ ਜਾਓ, ਆ ਜਾਓ।
ਹਾਂ ਹਾਂ, ਬਿਆਰੀ ਆਜੋ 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 ਆਜੋ, ਆ ਜਾ ਆ ਜਾ ਆ ਜਾ ਆ ਜਾ ਆ ਜਾ ਯਾਰ, ਆ ਜਾ ਗੁਰਦੁਆਰੇ ਚੱਕ।
ਕਿੱਥੇ ਲਿਖਿਆ ਗੁਰਬਾਣੀ ਦਾ?
ਇਹ ਗੁਰਬਾਣੀ ਦਾ ਸਿਧਾਂਤ ਨੇ ਮਹਾਰਾਜ ਜੀ, ਗੁਰੂ ਸਾਹਿਬ ਦੇ ਸਹੁੰ ਖਾਣ ਵਾਲੇ ਨੂੰ ਬਹੁਤ ਮਾੜਾ ਕੀਤਾ। ਨਾ ਖਵਾਉਣੀ ਹੈ ਨਾ ਖਾਣੀ ਹੈ।
ਉਹਨਾਂ ਨੇ ਤਾਂ
ਗੱਲ ਕਰੋ ਪੰਚਾਇਤ ਦੀ।
ਤੁਸੀਂ ਤਾਂ ਸਹੁੰ ਖਾ ਜਾਣੀ, ਤੁਹਾਡਾ ਕੀ ਆ? ਕੋਈ ਵੀ ਖਾ ਲਓ। ਜੇ ਤੁਸੀਂ ਪੀਆਰ ਹੋ ਕੇ ਮੁੱਕਰ ਸਕਦੇ ਆ ਤੇ ਸਹੁੰ ਖਾਣੀ ਤੁਹਾਡੇ ਵਾਸਤੇ ਕਿਹੜੀ ਵੱਡੀ ਗੱਲ ਆ?
ਜਦੋਂ ਜਥੇਦਾਰ
ਜੇ ਮੁੰਡਾ ਤੁਹਾਡਾ ਮੁੱਕਰ ਸਕਦਾ। ਅੱਛਾ, ਇੱਕ ਮਿੰਟ ਸੁਣੋ,
ਸਾਡਾ ਪਿਓ ਆ ਉਹ।
ਸੁਣੋ, ਸੁਣੋ।
ਸੁਣੋ, ਮੇਰੀ ਬੇਨਤੀ ਸੁਣੋ, ਜਦੋਂ ਜਥੇਦਾਰ ਬੈਠੇ ਨੇ ਤੁਸੀਂ ਸ਼ਾਂਤੀ ਰੱਖੋ।
ਹੋਊਗਾ ਗ੍ਰੰਥ ਸਾਹਿਬ ਨੂੰ।
ਜਥੇਦਾਰ ਬੈਠੇ ਨੇ, ਤੁਸੀਂ ਸ਼ਾਂਤੀ ਰੱਖੋ। ਆਪਾਂ ਲੜਨ ਨਹੀਂ ਆਏ ਹੈਗੇ, ਤੁਸੀਂ
ਜਸਕੌਰ ਨੇ ਕਹਿਤਾ ਕੁੜੀ ਨੂੰ ਵੀ ਮੁੰਡੇ ਨੂੰ ਕੱਢ ਦੇ, ਤੇ ਮੁੰਡਾ ਚਲਾ ਗਿਆ। ਅੱਛਾ, ਫੇਰ
ਤੁਸੀਂ ਪਹਿਲਾਂ ਤਾਂ ਬਾਬਾ ਜੀ, ਮੇਰੀ ਗੱਲ ਸੁਣੋ, ਮੈਂ ਦੱਸਦਾ। ਪਹਿਲਾਂ ਤਾਂ ਚੁੱਪ ਕਰੋ ਬਾਈ ਯਾਰ। ਕੁੜੀ ਦਾ ਕੋਈ ਕਸੂਰ ਨਹੀਂ।
ਇੱਕ ਮਿੰਟ ਭਾਊ, ਇੱਕ ਮਿੰਟ ਰੁਕ ਜਾਓ।
ਕੁੜੀ ਸਹੀ ਹੈ, ਪਹਿਲੀ ਗੱਲ।
ਆਹ ਲਓ ਜੀ, ਤੁਹਾਡੇ ਮੂਹਰੇ।
ਆ ਤੁਹਾਡੇ ਪਰਿਵਾਰ ਚੋਂ ਹੀ ਕਹਿ ਰਹੇ ਆ।
ਬੇਨਤੀ ਮੈਂ ਹੋਰ ਕਰਦਾ।
ਬਾਬਾ ਜੀ, ਬੈਠੋ, ਬੈਠੋ।
ਸਾਰੇ ਸ਼ਾਂਤੀ, ਸ਼ਾਂਤੀ ਬਖਸ਼ੋ ਜੀ, ਸ਼ਾਂਤੀ ਬਖਸ਼ੋ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਬੈਠੋ। ਬੈਠੋ, ਬੈਠੋ, ਬੈਠੋ। ਬੈਠੋ, ਬੈਠੋ, ਸਾਰੇ ਬੈਠੋ, ਬੈਠੋ, ਸਾਰੇ ਬੈਠੋ। ਬੈਠ ਵੀਰੇ, ਬੈਠ, ਬੈਠ, ਇੱਥੇ ਬੈਠ।
ਗੱਲ ਕਰੀ ਉਹਨਾਂ ਨੇ।
ਆਓ, ਆਓ, ਆਓ ਭੈਣ, ਆਓ। ਬੈਠੋ ਬਾਈ ਜੀ, ਬੈਠੋ। ਬਾਈ ਜੀ, ਬੈਠੋ, ਬੇਨਤੀ ਸੁਣੋ, ਬਹਿ ਜਾਓ।
ਇੱਕ ਮਿੰਟ ਚੁੱਪ ਕਰ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੇ ਤੁਸੀਂ ਜਾਣਦੇ ਹੋ, ਇਹ ਪਿੰਡ ਖਾਰੀ ਫੁੱਲੋ, ਠੀਕ ਆ ਜੀ, ਖਾਰੀ ਫੁੱਲੋ ਤੇ ਬਠਿੰਡੇ ਦੇ ਨਾਲ ਹੀ ਪੈਂਦਾ। ਮਿਸਲ ਸ਼ਹੀਦਾਂ ਤਰਨਾ ਦਲ ਪੰਜ ਹੱਥਾਂ ਦੇ ਮੁਖੀ ਸਿੰਘ ਸਾਹਿਬ ਬਾਬਾ ਪੰਜਾਬ ਸਿੰਘ ਜੀ ਸੁਲਤਾਨਵਿੰਡ ਵਾਲੇ, ਇਹਨਾਂ ਦੀ ਅਗਵਾਈ ਵਿੱਚ ਇੱਕ ਧੀ ਦਾ ਮਸਲਾ ਸਾਡੇ ਕੋਲ ਆਇਆ ਸੀ ਤੇ ਉਹਦੇ ਸਬੰਧ ਵਿੱਚ ਅਸੀਂ ਇੱਥੇ ਪੰਚਾਇਤ ਕੀਤੀ ਸੀ ਤੇ ਉਹਦੀ ਜੋ ਬਣਦੀ ਕਾਰਵਾਈ ਆ, ਉਹ ਸਾਡੇ ਭਗਤ ਸਿੰਘ ਦੁਆਬੀ ਚੇਅਰਮੈਨ ਸਾਹਿਬ, ਦਾਸ ਕੁਲਜੀਤ ਸਿੰਘ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ, ਉਹਦੀ ਜੋ ਕਾਰਵਾਈ ਸੀ ਸਾਰੀ ਪੰਚਾਇਤ ਨੇ ਸਾਈਨ ਕਰਕੇ ਤੇ ਅਸੀਂ ਸਰਪੰਚ ਸਾਹਿਬ ਦੇ ਹੈਂਡਓਵਰ ਕਰ ਰਹੇ ਹਾਂ ਤੇ ਇਹ ਮੀਡੀਆ ਨੂੰ ਜਿਹੜੀ ਆ ਦਿੱਤੀ ਜਾਊਗੀ ਕਾਪੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਲਾ ਥੋੜਾ ਜਿਹਾ ਅਪਡੇਟ ਕਰਦਾ। ਇਹ ਮਸਲਾ ਜੀ ਅੱਜ ਮਿਤੀ 22/8/2025 ਦਿਨ ਸ਼ੁੱਕਰਵਾਰ ਪਿੰਡ ਫੁੱਲੋਹੇੜੀ ਗੁਰਦੁਆਰਾ ਸਾਹਿਬ ਵਿਖੇ ਪੰਚਾਇਤ ਹੋਈ ਹੈ ਜੀ। ਪੰਚਾਇਤ ਜਿਹੜੀ ਹੈ ਉਹ ਬਰਖਲਾਫ ਦਾਦਾ ਜਗਜੀਤ ਸਿੰਘ, ਲੜਕਾ ਜਿਹੜਾ ਹੈਗਾ, ਲੜਕੇ ਦਾ ਨਾਮ ਇੱਥੇ ਮੈਂਸ਼ਨਡ ਨਹੀਂ ਹੈਗਾ, ਲੜਕਾ ਅਵਤਾਰ ਸਿੰਘ, ਦਾਦਾ ਜਗਜੀਤ ਸਿੰਘ ਤੇ ਤਾਇਆ ਅਜੈਬ ਸਿੰਘ, ਚਾਚਾ ਇਕਬਾਲ ਸਿੰਘ, ਇਹਨਾਂ ਦੇ ਬਰਖਲਾਫ ਜਿਹੜੀ ਪੰਚਾਇਤ ਹੋਈ ਹੈ ਤੇ ਪੰਚਾਇਤ ਦੇ ਵਿੱਚ ਲੜਕੀ ਪੱਖ ਤੋਂ ਕਰਮਜੀਤ ਸਿੰਘ, ਹਰਜਿੰਦਰ ਸਿੰਘ, ਬਿੰਦਰ ਸਿੰਘ,
ਜੋ ਜਸਕੌਰ ਸਿੰਘ ਦੀ ਬੇਟੀ ਆ,
ਜਸਕੌਰ ਸਿੰਘ ਦੀ ਬੇਟੀ ਹੈਗੀ ਆ ਜੀ। ਇਹ ਬੇਟੀ ਜਿਹੜੀ ਹੈਗੀ ਆ, ਇਹ ਪਿਛਲੇ 5 ਸਾਲ ਤੋਂ ਨਿਊਜ਼ੀਲੈਂਡ 'ਚ ਹੈਗਾ। ਲੜਕਾ ਪਰਿਵਾਰ ਜਿਹੜਾ ਹੈ ਔਰ ਲੜਕਾ ਬੱਚੀ ਨੂੰ ਬਹੁਤ ਜ਼ਿਆਦਾ ਉੱਥੇ ਤੰਗ ਪਰੇਸ਼ਾਨ ਕਰ ਰਿਹਾ ਸੀ, ਜਿਸ ਦੇ ਕਰਕੇ ਅੱਜ ਇਹ ਪੰਚਾਇਤ ਇੱਥੇ ਕੀਤੀ ਗਈ ਸੀ, ਜਿਸ ਪੰਚਾਇਤ ਚੋਂ ਲੜਕਾ ਪਰਿਵਾਰ ਜਿਹੜਾ ਹੈਗਾ ਉਹ ਪੰਚਾਇਤ ਛੱਡ ਕੇ ਭਗੌੜਾ ਹੋ ਗਿਆ, ਜਿਸ ਦੇ ਲਈ ਅਸੀਂ ਇਤਲਾਹ ਕਰ ਰਹੇ ਹਾਂ ਪੰਚਾਇਤ ਨੂੰ ਕਿ ਲੜਕੀ ਨੇ ਫੋਨ ਤੇ ਪੰਚਾਇਤ ਨੂੰ ਇਨਫੋਰਮ ਕੀਤਾ ਆ ਕਿ ਲੜਕੀ ਵਸਣਾ ਚਾਹੁੰਦੀ ਆ, ਲੜਕੀ ਆਪਣਾ ਨਿਊਜ਼ੀਲੈਂਡ ਤੋਂ ਛੱਡ ਕੇ, ਨਿਊਜ਼ੀਲੈਂਡ ਤੋਂ ਵਾਪਸ ਆ ਕੇ, ਨਿਊਜ਼ੀਲੈਂਡ ਛੱਡ ਕੇ ਨਹੀਂ, ਨਿਊਜ਼ੀਲੈਂਡ ਤੋਂ ਆ ਕੇ ਆਪਣੇ ਹੀ ਜਿਹੜਾ ਸੰਵਿਧਾਨਕ ਅਧਿਕਾਰ ਹੈਗਾ ਘਰ 'ਚ ਰਹਿਣਾ, ਉਹ ਆਪਣੇ ਘਰ ਰਹਿਣਾ ਚਾਹੁੰਦੀ ਆ ਤੇ ਆਪਣੇ ਗੁਜ਼ਾਰੇ ਭੱਤੇ ਦੇ ਲਈ ਉਹ ਆਪਣੀ ਜ਼ਮੀਨ ਵਾਹੁਣਾ ਚਾਹੁੰਦੀ ਆ। ਇਸ ਦੀ ਇਤਲਾਹ ਲਿਖਤੀ ਰੂਪ ਦੇ ਵਿੱਚ ਮੋਹਤਬਰ ਸੱਜਣਾਂ ਦੇ ਸਾਈਨਾਂ ਦੇ ਨਾਲ ਅਸੀਂ ਪੰਚਾਇਤ ਨੂੰ ਹੈਂਡਓਵਰ ਕਰ ਦਿੱਤੀ ਹੈ ਜੀ।
ਇੱਕ ਬੇਨਤੀ ਇੱਥੇ ਹੋਰ ਆ ਵੀ ਇਹ ਲੜਕੀ ਨਾਲ ਬਹੁਤ ਵੱਡਾ ਫਰਾਡ ਹੋਇਆ। ਇਹ ਜੋ ਇਹ ਤੁਸੀਂ ਪਰਿਵਾਰ ਸੁਣਿਆ, ਸਾਰਾ ਖਰਚਾ ਲੜਕੀ ਵਾਲਿਆਂ ਨੇ ਕੀਤਾ, ਜੋ ਕੁਝ ਵੀ ਆ ਨਾ, ਤੇ ਜਿਹੜਾ ਲੜਕਾ ਕੁੜੀ ਨੂੰ ਉੱਥੇ ਨਿਊਜ਼ੀਲੈਂਡ ਪਰੇਸ਼ਾਨ ਕਰਦਾ, ਠੀਕ ਆ, ਲੜਕੀ ਉੱਥੇ ਨਿਊਜ਼ੀਲੈਂਡ ਵੀ ਰਹਿਣਾ ਚਾਹੁੰਦੀ ਆ, ਪਰ ਉਹ ਹੱਦੋਂ ਵੱਧ ਆਪਣੀਆਂ ਹੱਦਾਂ ਟੱਪੀ ਜਾ ਰਿਹਾ। ਇਸ ਕਰਕੇ ਅਸੀਂ ਪੰਚਾਇਤ ਨੂੰ ਇਤਲਾਹ ਕਰ ਚੱਲੇ ਆ। ਬਾਕੀ ਜੋ ਸਾਡੇ ਬਾਬਾ ਜੀ
ਕੋਈ ਅਫਸਰ ਸਾਹਿਬਾਨ ਹੈਗੇ ਨੇ, ਮੈਂ ਉਹਨਾਂ ਅਫਸਰ ਸਾਹਿਬਾਨ ਨੂੰ ਵੀ ਕਹਿ ਦੇਵਾਂ, ਪਿਛਲੇ ਲੰਬੇ ਸਮੇਂ ਤੋਂ ਲੜਕੀ ਜਿਹੜੀ ਹੈਗੀ ਆ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਅਲੱਗ-ਅਲੱਗ ਕੰਪਲੇਂਟਸ ਉਹਨੇ ਦਿੱਤੀ ਆ। ਕੁਝ ਅਫਸਰ ਸਾਹਿਬਾਨ ਨੇ ਜਿਨ੍ਹਾਂ ਦੀ ਪਹੁੰਚ ਦੇ ਕਰਕੇ ਇਸ ਲੜਕੀ ਦੀ ਸੁਣਵਾਈ ਨਹੀਂ ਹੋ ਰਹੀ। ਅੱਜ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ ਤੋਂ ਚੇਅਰਮੈਨ ਸਾਹਿਬ ਤੇ ਮਿਸਲ ਪੰਜ ਹੱਥਾ
ਬਾਬਾ ਪੰਜਾਬ ਸਿੰਘ।
ਬਾਬਾ ਪੰਜਾਬ ਸਿੰਘ ਮਿਸਲ ਬਾਬਾ ਨਿਧਾਨ ਸਿੰਘ ਪੰਜ ਹੱਥਾ ਤੋਂ ਅੱਜ ਦਲ ਪੰਥ ਹਾਜ਼ਰ ਹੋਇਆ। ਲੜਕੀ ਨੂੰ ਅਸੀਂ ਗੋਦ ਲੈ ਰਹੇ ਹਾਂ ਤੇ ਲੜਕੀ ਦੇ ਨਾਲ ਅਸੀਂ ਖੜੇ ਹਾਂ ਔਰ ਕਾਨੂੰਨੀ ਕਾਰਵਾਈ ਤੇ ਜੋ ਵੀ ਬਣਦੀ ਕਾਰਵਾਈ ਹੋਊਗੀ ਇਸ ਤੋਂ ਅਗਲੀ ਉਹ ਅਸੀਂ ਕਰਾਂਗੇ। ਤੇ ਇਹ ਅਫਸਰ ਸਾਹਿਬਾਨ ਨੂੰ ਬੇਨਤੀ ਆ ਜੀ, ਤੁਸੀਂ ਆਪਣੀ ਨੌਕਰੀ ਕਰੋ।
ਜਿਹੜੇ ਇਹਨਾਂ ਦੀ ਮਦਦ ਕਰਦੇ ਆ, ਉਹ ਹਟ ਜਾਓ।
ਤੁਸੀਂ ਆਪਣੀ ਨੌਕਰੀ ਕਰੋ, ਕਿਸੇ ਧੀ ਭੈਣ ਦੇ ਮਸਲੇ ਦੇ ਵਿੱਚ ਕਿਸੇ ਧੀ ਭੈਣ ਨੂੰ ਪਰੇਸ਼ਾਨ ਨਾ ਕਰੋ, ਕਿਉਂਕਿ ਫਿਰ ਕੋਰਟ ਕਚਹਿਰੀਆਂ ਦੇ ਵਿੱਚ ਬੜਾ ਔਖਾ ਹੋਵੋਗੇ ਜੋ ਵੀ ਅਫਸਰ ਸਾਹਿਬਾਨ ਹੈਗੇ ਹੋ। ਇਹ ਤੁਹਾਨੂੰ ਹੱਥ ਜੋੜ ਕੇ ਫਿਲਹਾਲ ਬੇਨਤੀ ਆ। ਤੇ ਅਗਲੀ ਬੇਨਤੀ ਜਿਹੜੀ ਹੈਗੀ ਆ, ਉਹ ਫਿਰ ਤੁਹਾਡੇ ਦਰਾਂ ਦੇ ਮੂਹਰੇ ਧਰਨਾ ਲਾ ਕੇ ਕਰਾਂਗੇ। ਫਿਰ ਜਦੋਂ ਦਲ ਪੰਥ ਆਊਗਾ, ਫਿਰ ਤੁਹਾਨੂੰ ਬੜਾ ਔਖਾ ਹੋਊਗਾ। ਤੇ ਅਫਸਰ ਸਾਹਿਬਾਨ ਜਿਹੜੇ ਵੀ ਤੁਸੀਂ ਹੈਗੇ ਹੋ, ਤੁਹਾਨੂੰ ਪਤਾ ਕਿਹਨੂੰ ਮੈਂ ਕਿਹਾ, ਫਿਰ ਔਖੇ ਹੋਵੋਗੇ। ਇਸ ਲਈ ਇੱਕ ਬੱਚੀ ਦਾ ਘਰ ਜੇ ਵਸਦਾ, ਉਹਨੂੰ ਵਸ ਲੈਣ ਦਿਓ, ਵਿੱਚ ਆਪਣੀ ਅਫਸਰਸ਼ਾਹੀ ਨਾ ਦਿਖਾਓ। ਇੰਨੀ ਕੁ ਬੇਨਤੀ ਪ੍ਰਵਾਨ ਕਰੋ ਜੀ। ਬਾਬਾ ਜੀ, ਕੁਝ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਨੂੰ ਭਾਵੇ, ਫਤਿਹ ਪਾਵੇ।
ਛੱਡ ਦਿਓ, ਪੰਜ ਜੈਕਾਰੇ ਛੱਡੋ।
ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।